ਪ੍ਰਸ਼ਾਸਨ ਹੁਸ਼ਾਲਪੁਰ ਵੱਲੋਂ ਜਿਹੜਾ 350 ਸਾਲਾਂ ਦਾ ਗੁਰਦੇਵ ਭਾਦੁਰੀ ਦੀ ਸ਼ਹਾਦਤ ਦਾ ਨਗਰ ਕੀਰਤਨ ਸਾਡੇ ਵਿਲੇਜੋਂ 21 ਅਤੇ 22 ਨਵੰਬਰ ਨੂੰ ਨਿਕਲਣਾ ਹੈ ਉਹਦੇ ਲਈ ਗਰਾਊਂਡ ਤੇ ਆਏ ਹੋਏ ਆ ਸਾਡੇ ਸਾਰੇ ਵਿਭਾਗ ਮੈਂ ਜਿਵੇਂ ਕਿ ਪੁਲਿਸ, ਪੀਡਬੀਟੀ, ਮਿਊਨਿਸਪਲ ਕਾਉਂਸਿਲ, ਪੰਚਾਇਤ ਦੇ ਭਾਗ ਅਤੇ ਹੋਰ ਸਾਰੇ ਵਿਭਾਗ ਮੈਂ ਸਾਡੇ ਨਾਲ ਸਤਿ ਸ਼੍ਰੀ ਅਕਾਲ ਸੀ ਹਲਕੇ ਦਾ ਦੌਰਾ ਕੀਤਾ ਸੀ ਅੱਜ ਜਿਸ ਹੁਸ਼ਿਆਰਪੁਰ ਚੱਬੇਵਾਲ ਅਤੇ ਦਰਸ਼ਣਕਰ ਹਲਕਿਆਂ ਦਾ ਦੌਰਾ ਕੀਤਾ ਹੈ ਔਰ ਇਹ ਸੁਨਿਸ਼ਚਿਤ ਕੀਤਾ ਹੈ ਆਪਣੀ ਸਾਰੀ ਟੀਮ ਦੇ ਨਾਲ ਕਿ ਨਗਰ ਕੀਰਤਨ ਲਈ ਪੂਖਤਾ ਪ੍ਰਬੰਧ ਸਾਰੇ ਪਾਸੇ ਕੀਤੇ ਜਾਣ ਮੇਰੀ ਇਸ ਮੈਸੇਜ ਰਾਹੀਂ ਮੇਰੀ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਦੇਖਤੀ ਹੈ ਕਿ ਇਹ ਨਗਰ ਕੀਰਤਨ ਦੇ ਵਿੱਚ ਆ ਕੇ ਗਰੂਰ ਮੱਥਾ ਟੇਕ ਕੇ और असी इस तरह के प्रबंध भावें ट्रैफिक वाले पासे हो भावें लाइटा होन या साफ़ सफाई के प्रबंध होन असं यह सुनिश्चित कर रहे हैं कि किसी तरह की असहूलियत किसी भी संगत में ना हो और इस राही मैं नु सारे यूनियन को भी यह बेनती करती हाँ कि सारान्योगी एम साहब वालों आप सत्ता दिता गया है तो सारे ने नगर कीर्तन से पहुँच के अपना मत है জেলা প্রশাসন ਵੱਲੋਂ ਮੌਕੇ ਤੇ ਸੀਨੀਅਰ ਅਫਸਰ ਸਹਿਬਾਨ ਨਿਯੁਕਤ ਕੀਤੇ ਗਏ ਨੇ ਜਿਹੜੇ ਕਿ ਹਰ ਪੁਆਇੰਟ ਤੇ ਮੌਜੂਦ ਰਹਿਣਗੇ ਤਾਂ ਕਿ ਪ੍ਰਬੰਧ ਪੂਰੇ ਸੁਚਾਰੂ ਰਹੇ ਔਰ ਮੇਰੀ ਸਾਰੇ ਨਿਵਾਸੀਆਂ ਨੂੰ ਸਾਰੀ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਨਗਰ ਕੀਰਤਨ ਸਮੇਂ ਸਿਰ ਚੱਲਦਾ ਰਹੇ ਤਾਕਿ ਉਸੇ ਅਨੰਦਪੁਰ ਸਾਹਿਬ ਤੱਕ ਵੀ ਸਮੇਂ ਸਿਰ ਪਹੁੰਚ ਸਕਣ ਬਾਈ ਤਰੀਕ ਨੂੰ ਉਹਨਾਂ ਨੇ ਪਹੁੰਚਣਾ ਹੈ ਤਾਂ ਕਰਕੇ ਜਿਹੜੇ ਨਿਰਧਾਰਿਤ ਸਥਾਨ ਅਸੀਂ ਹੌਲਡ ਪੁਆਇੰਟਸ ਬਣਾਏ ਹੋਏ ਹੈ ਉਹ ਤੁਹਾਨੂੰ ਸਰਪੰਚ ਸਾਹਿਬਾਨਾਂ ਦੇ ਰਾਹੀਂ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਅਨਾਉਂਸਮੈਂਟ ਦੇ ਰਹੀ ਆਪ ਵੀ ਨੂੰ ਪਤਾ ਲੱਗ ਜਾਣਾ ਤੇ ਇਹਨਾਂ ਤਾਰੇ ਤੌਰ ਤੇ ਪ੍ਰਬੰਧ ਕੀਤੇ ਗਏ ਜਿਹੜੇ ਲੰਗਰ ਦੇ ਸਥਾਨ ਨੇ ਜਾਂ ਜਿੱਥੇ ਦਰਸ਼ਨ ਦੇ ਸਥਾਨ ਨੇ ਉੱਥੇ ਸੰਗਤ ਇਕੱਤਰ ਹੋ ਜਾਣਗੀਆ ਤਾਂ ਪਰ ਬੰਦੇ ਤੋੜਦੇ ਨਗਰ ਕੀਰਤਨ ਆਪਣੇ ਸਮੇਂ ਸਿਰ ਅੱਗੇ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਸਕਣਗੇ ਇਹ ਮੇਰੀ ਫੇਰ ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈ ਕਿ 21 ਤੇ 22 ਤਰੀਕ ਨੂੰ ਜਦੋਂ ਨਗਰ ਕੀਰਤਨ ਸਾਡੇ ਜ਼ਿਲ੍ਹੇ ਚੋਂ ਲੰਘਣਾ ਹੈ ਸਾਰੇ ਜ਼ਰੂਰ ਆਉਣ ਧੰਨਵਾਦ